Sirjana TV ਦੇ ਪਿਆਰੇ ਦਰਸ਼ਕੋ, ਸਤਿ ਸ੍ਰੀ ਅਕਾਲ। ਅੱਜ Women International Day ਹੈ ਔਰ ਇਸ ਦਿਨ ਦੇ ਉੱਤੇ ਮੈਂ ਗੋਦਾਵਰੀ ਨਦੀ ਦੇ ਕੰਢੇ ਤੇ ਖੜਾ। ਗੋਦਾਵਰੀ ਦੇ ਬਾਰੇ ਇਹ ਕਿਹਾ ਜਾਂਦਾ ਕਿ ਇਹ ਬਹੁਤ ਸ਼ਾਂਤ ਦਰਿਆ ਹੈ, ਬੜਾ ਸਹਿਜ ਦਰਿਆ ਇਹ ਹੈਗਾ ਔਰ ਇਸ ਨੂੰ ਸਾਊਥ ਦੀ ਗੰਗਾ ਵੀ ਕਿਹਾ ਜਾਂਦਾ। ਮਾਈਥੋਲੋਜੀ ਇਹ ਵੀ ਕਹਿੰਦੀ ਆ ਕਿ ਭਗਵਾਨ ਸ਼ਿਵ ਨੇ ਇਸ ਨੂੰ ਆਪਣੀਆਂ ਜਟਾਂ ਪਟਕ ਕੇ ਪ੍ਰਗਟ ਕੀਤਾ ਸੀ। ਇਹ ਨਾਸਿਕ ਦੇ ਵਿੱਚ ਅਸੀਂ ਹੈਗੇ ਆ। ਸੋ ਜਿਸ ਤਰ੍ਹਾਂ ਇਸ ਨਦੀ ਦਾ ਸੁਭਾਅ ਸ਼ਾਂਤ ਹੈ, ਸਹਿਜ ਹੈ, ਉਸੇ ਤਰ੍ਹਾਂ ਔਰਤ ਦਾ ਸੁਭਾਅ ਵੀ ਬਹੁਤ ਸਹਿਜ ਹੁੰਦਾ, ਵਿਸ਼ਾਲਤਾ ਵਾਲਾ ਹੁੰਦਾ, ਕਵਰ ਕਰਨ ਵਾਲਾ ਹੁੰਦਾ। ਸੋ International Women Day ਦੇ ਉੱਤੇ ਮੈਂ ਗੋਦਾਵਰੀ ਨਦੀ ਦੇ ਕੰਢੇ ਤੇ ਸਾਰੀਆਂ ਔਰਤਾਂ ਨੂੰ ਸਜਦਾ ਕਰਦਾ, ਨਮਨ ਕਰਦਾ, ਸਤਿਕਾਰ ਭੇਂਟ ਕਰਦਾ ਤੇ ਇੱਕ ਛੋਟੀ ਜਿਹੀ ਕਵਿਤਾ ਆਪਣੀ ਸਾਂਝੀ ਕਰਾਂਗਾ। ਮਾਂ ਮੰਦਰ ਰੱਬ ਜਿਸ ਦੇ ਅੰਦਰ, ਮਾਂ ਮੰਦਰ ਰੱਬ ਜਿਸ ਦੇ ਅੰਦਰ, ਧੀ ਧਰਮ ਜਿਸ ਘਰ ਚੰਗੇ ਕਰਮ, ਭੈਣ ਪਿਆਰ ਦੁੱਖ ਸੁੱਖ ਜਾਂਦੀ ਵਾਰ, ਘਰ ਨਾਰ ਜਿਸ ਹੋਵੇ ਬੇੜਾ ਪਾਰ, ਤੇਰੇ ਹਰ ਰੂਪ ਨੂੰ ਨਮਸਕਾਰ, ਤੇਰੇ ਹਰ ਰੂਪ ਨੂੰ ਨਮਸਕਾਰ। ਸਾਰੀਆਂ ਹੀ ਔਰਤਾਂ ਨੂੰ ਅੱਜ ਦੇ International Women Day ਤੇ ਇੱਕ ਵਾਰ ਫੇਰ ਮੇਰਾ ਸਜਦਾ ਅਤੇ ਸਤਿਕਾਰ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।